ਇਹ ਸਰਕਾਰ ਨੇ ਸਾਡੀਆਂ ਮੰਗਾਂ ਤਾਂ ਕੀ ਮੰਨਣੀਆਂ ਸੀਗੀਆਂ, ਉਲਟਾ ਸਾਡੇ ਜਿਹੜੀ ਮੀਟਿੰਗ ਦਾ ਟਾਈਮ ਵੀ ਨਹੀਂ ਦੇ ਰਹੀ, ਸਿਰਫ ਲਾਰੇਬਾਜ਼ੀ ਕਰ ਰਹੀ ਹੈ, ਸਿਰਫ ਐਡਵਰਟਾਈਜ਼ਮੈਂਟ ਕਰ ਰਹੀ ਹੈ, ਸਿਰਫ ਇਸ਼ਤਿਹਾਰਾਂ ਦੇ ਵਿੱਚ ਦਿਖਾ ਰਿਹਾ, ਪਰ ਗਰਾਊਂਡ ਲੈਵਲ ਤੇ ਅਜੇ ਤੱਕ ਕੁਝ ਵੀ ਨਹੀਂ ਹੋ ਰਿਹਾ।
ਮਿਨਿਸਟਰੀਅਲ ਕਾਮਿਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਪਿਛਲੇ ਕਈ ਦਿਨਾਂ ਤੋਂ ਮੋਰਚਾ ਖੋਲ੍ਹਿਆ ਗਿਆ ਤੇ ਕਲਮ ਛੋੜ ਹੜਤਾਲ ਕੀਤੀ ਹੋਈ ਆ। ਜਿੱਥੇ ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ ਤੇ ਉੱਥੇ ਹੀ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਅੱਜ ਸਰਕਾਰ ਦਾ ਪੁਤਲਾ ਫੂਕਿਆ ਜਾਏਗਾ। ਸਾਡੇ ਨਾਲ ਵੱਖ-ਵੱਖ ਮੁਲਾਜ਼ਮ ਆਗੂ ਨੇ, ਗੱਲ ਕਰਾਂਗੇ ਉਹਨਾਂ ਦੇ ਨਾਲ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਮੋਰਚਾ ਖੋਲ੍ਹਿਆ ਗਿਆ। ਕੀ ਕਾਰਨ ਆ ਜੀ ਜਿਹੜੇ ਸਾਰੇ ਮੁਲਾਜ਼ਮ ਜਿਹੜੇ ਸਰਕਾਰ ਦੇ ਖਿਲਾਫ ਮੋਰਚੇ ਤੇ ਡਟ ਗਏ?
ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਨੇ, ਉਹ ਲਾਗੂ ਨਹੀਂ ਕਰ ਰਹੇ। ਇਸ ਕਰਕੇ ਅਸੀਂ ਮੋਰਚਾ ਖੋਲ੍ਹਿਆ ਹੋਇਆ। ਸਾਡੀਆਂ ਮੰਗਾਂ ਦੇ ਵਿੱਚ ਕੀ ਹੈ? ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ, ਜਿਹੜੀ ਕਿ ਇਹਨਾਂ ਨੇ ਵਾਅਦਾ ਕੀਤਾ ਸੀ, ਵਾਅਦਾ ਵੀ ਨਹੀਂ, ਗਰੰਟੀ ਕੀਤੀ ਸੀ। ਤੇ ਏਸੀਪੀ ਸਕੀਮ ਯਾਨੀ ਚਾਰ ਨੌ ਚੌਦਾਂ ਸਕੀਮ ਹੁੰਦੀ ਹੈ ਮੁਲਾਜ਼ਮਾਂ ਦੀ ਇੱਕ, ਉਹ ਨਹੀਂ ਲਾਗੂ ਕਰ ਰਹੇ। ਡੀਏ ਦੀ ਕਿਸ਼ਤ ਨਹੀਂ ਸਾਨੂੰ ਦੇ ਰਹੇ। ਤਿੰਨ ਕਿਸ਼ਤਾਂ ਪਹਿਲਾਂ ਡਿਊ ਹੋਈਆਂ ਪਈਆਂ ਤੇ ਜਨਵਰੀ ਨੂੰ ਇੱਕ ਹੋਰ ਕਿਸ਼ਤ ਡਿਊ ਹੋ ਜਾਊਗੀ। ਇਹ ਸਾਡੀਆਂ ਸਾਂਝੀਆਂ ਮੰਗਾਂ ਨੇ। ਤੇ ਪੇ ਕਮਿਸ਼ਨ ਦਾ ਬਕਾਇਆ ਜਿਹੜਾ ਸਰਕਾਰ ਕੰਨੀ ਖੜਾ ਹੈ, ਉਹ ਵੀ ਨਹੀਂ ਦੇ- ਦੇ ਰਹੇ। ਇਸ ਕਰਕੇ ਅਸੀਂ ਤੇਈ ਨੌ ਨੂੰ ਮੀਟਿੰਗ ਕੀਤੀ ਸਰਕਾਰ ਨਾਲ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਵੀਹ ਦਿਨਾਂ ਦੇ ਵਿੱਚ ਵਿੱਚ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਲਾਗੂ ਕਰ ਦਿਆਂਗੇ, ਪੱਤਰ ਜਾਰੀ ਕਰ ਦਿਆਂਗੇ, ਪਰ ਹਜੇ ਤੱਕ ਉਹਨਾਂ ਨੇ ਪੱਤਰ ਜਾਰੀ ਨਹੀਂ ਕੀਤੇ। ਅਸੀਂ ਅੱਕ ਕੇ ਅੱਠ ਤਰੀਕ ਨੂੰ ਅਹ, ਕਲਮ ਛੋੜ ਕੰਪਿਊਟਰ ਬੰਦ ਹੜਤਾਲ ਸ਼ੁਰੂ ਕੀਤੀ ਹੋਈ ਹੈ, ਜੋ ਲਗਾਤਾਰ ਜਾਰੀ ਹੈ। ਤੇ ਦੁਬਾਰਾ ਫਿਰ ਸਾਡੀ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਸਰਕਾਰ ਨੇ ਸਾਡੇ ਕੁਝ ਪੱਲੇ ਨਹੀਂ ਪਾਇਆ। ਸਰਕਾਰ ਅਹ, ਮੁਲਾਜ਼ਮ ਸਰਕਾਰ ਤੋਂ ਬਹੁਤ ਦੁਖੀ ਨੇ। ਇਸ ਕਰਕੇ ਅਸੀਂ ਹੜਤਾਲ ਤੇ ਓਨਾ ਚਿਰ ਬੈਠਾਂਗੇ ਜਿੰਨਾ ਚਿਰ ਅਹ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਤੇ ਦੋ ਦਿਨ ਹੁਣ ਅਸੀਂ ਸਮੂਹਕ ਛੁੱਟੀ ਲੈ ਰਹੇ ਹਾਂ, ਦਫ਼ਤਰ ਸਾਰੇ ਬੰਦ ਹੋਣਗੇ।
ਦਫ਼ਤਰਾਂ ਦਾ ਕੰਮ ਬਿਲਕੁਲ ਬੰਦ ਆ, ਲੋਕਾਂ ਦਾ ਕੰਮਕਾਜ ਫਿਰ ਕਿਵੇਂ ਹੋ ਰਿਹਾ?
ਦਫ਼ਤਰਾਂ ਦਾ ਕੰਮ ਬਿਲਕੁਲ ਬੰਦ ਹੈ, ਲੋਕ ਖੱਜਲ ਖੁਆਰ ਹੋ ਰਹੇ ਨੇ, ਸਾਡੇ ਕੋਲ ਫੋਨ ਆ ਰਹੇ ਨੇ। ਅਸੀਂ ਕੰਮ ਕਰਕੇ ਰਾਜੀ ਹਾਂ, ਪਰ ਸਰਕਾਰ ਸਾਨੂੰ ਅਹ, ਕਰਨ ਨਹੀਂ ਦੇ ਰਹੀ। ਸਰਕਾਰ ਸਾਡੀਆਂ ਮੰਗਾਂ ਮੰਨੇ, ਅਸੀਂ ਦਫ਼ਤਰਾਂ ਦੇ ਵਿੱਚ ਵਿੱਚ ਕੰਮ ਕਰੀਏ, ਜਾ ਕੇ ਬੈਠੀਏ ਤੇ ਲੋਕਾਂ ਦੇ ਕੰਮ ਕਰੀਏ। ਉਹ ਸਾਡੇ ਭੈਣ ਨੇ, ਭਰਾ ਨੇ, ਮਾਂ ਪਿਓ ਨੇ, ਅਸੀਂ ਉਹਨਾਂ ਦਾ ਕੰਮ ਕਰਕੇ ਖੁਸ਼ ਹਾਂ, ਪਰ ਸਰਕਾਰ ਸਾਡੀਆਂ ਜਿੰਨਾ ਚਿਰ ਮੰਗਾਂ ਹੀ ਨਹੀਂ ਮੰਨ ਰਹੀ, ਕਿਸੇ ਪਾਸੇ ਆ ਨਹੀਂ ਰਹੀ। ਇਸ ਲਈ ਅਸੀਂ ਅਹ, ਸਰਕਾਰ ਤੋਂ ਬਹੁਤ ਦੁਖੀ ਹਾਂ। ਦੁਖੀ ਹੋ ਕੇ ਅਸੀਂ ਆਹ ਆਪਣਾ ਐਜੀਟੇਸ਼ਨ ਸ਼ੁਰੂ ਕੀਤਾ ਹੋਇਆ ਹੈ।
ਕੀ ਕਹੋਗੇ ਮੈਨੂੰ, ਕਿੰਨਾ ਮਦਦ ਹੈ?
ਸਰ, ਅਸੀਂ ਤਾਂ ਇਹੀ ਕਹਾਂਗੇ, ਸਾਡੇ ਛੱਤੀ ਦਿਨ ਹੋ ਗਏ ਅੱਜ ਮਤਲਬ ਹੜਤਾਲ ਕੀਤੀ ਨੂੰ। ਅਸੀਂ ਤਾਂ ਇਹ ਕਹਾਂਗੇ ਸਾਡੇ ਇਹ ਮੰਗਾਂ ਨਹੀਂ, ਸਾਡੇ ਹੱਕ ਨੇ ਜਿਹੜੇ ਸਾਡੇ ਤੋਂ ਖੋਏ ਗਏ ਨੇ। ਅਸੀਂ ਚਾਹੁੰਦੇ ਹਾਂ ਵੀ ਘੱਟੋ ਘੱਟ ਸਾਡੇ ਉਹ ਹੱਕ ਵਾਪਸ ਦਿੱਤੇ ਜਾਣ, ਜਿਵੇਂ ਪੁਰਾਣੀ ਪੈਨਸ਼ਨ ਹੋ ਗਈ, ਡੀਏ ਦੇ ਕਿਸ਼ਤਾਂ ਹੋ ਗਈਆਂ, ਸਾਨੂੰ ਇਹ ਦਿੱਤੀਆਂ ਜਾਣ। ਜਿੰਨਾ ਚਿਰ ਨਹੀਂ ਦੇਣਗੇ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਅਸੀਂ ਓਨਾ ਚਿਰ ਡਟੇ ਰਹਾਂਗੇ, ਓਨਾ ਚਿਰ ਸਾਡੀ ਹੜਤਾਲ ਜਾਰੀ ਰਹੂਗੀ। ਅਸੀਂ ਨਹੀਂ ਚਾਹੁੰਦੇ ਲੋਕਾਂ ਨੂੰ ਅਸੀਂ ਮਤਲਬ ਆਮ ਜਿਹੜੀ ਜਨਤਾ ਸਾਡੇ ਜਿਵੇਂ ਸਾਡੇ ਕੰਮ ਹੁੰਦੇ ਵੀ ਉਹ ਸਾਡੇ ਤੋਂ ਔਖੇ ਹੋਣ। ਅਸੀਂ ਚਾਹੁੰਦੇ ਸਰਕਾਰ ਜਿੰਨੀ ਛੇਤੀ ਹੋ ਸਕੇ ਸਾਡੀਆਂ ਮੰਗਾਂ ਪੂਰੀਆਂ ਕਰੇ ਤੇ ਅਸੀਂ ਆਪਣੀ ਹੜਤਾਲ ਨੂੰ ਮਤਲਬ ਸਮਾਪਤ ਕਰੀਏ।
ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਕੋਈ ਵੀ ਜਿਹੜਾ ਮੁਲਾਜ਼ਮ ਜਾਂ ਕੋਈ ਵਰਗ ਸੜਕਾਂ ਤੇ ਨਹੀਂ ਆਏਗਾ ਤੇ ਹਰ ਇੱਕ ਦੀ ਜਿਹੜੀ ਕੋਈ ਮੰਗ ਪੂਰੀ ਹੋਏਗੀ, ਤੇ ਸਰਕਾਰ ਨਾਲ ਕੋਈ ਮੀਟਿੰਗਾਂ ਹੋਈਆਂ, ਕੀ ਹੋਇਆ?
ਸਰਕਾਰ ਨਾਲ ਮੀਟਿੰਗਾਂ ਵੀ ਹੋਈਆਂ, ਪਰ ਮੇਨ ਗੱਲ ਤਾਂ ਇਹ ਹੈ ਕਿ ਜਿੰਨੇ ਅਸੀਂ ਉਮੀਦ ਨਾਲ ਇਹ ਸਰਕਾਰ ਲੈ ਕੇ ਆਏ ਸੀ, ਕਿਉਂਕਿ ਖੁਦ ਇਹ ਆਮ ਇੱਕ ਆਦਮੀ ਸੀ, ਉਸ ਟਾਈਮ ਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਸਰਕਾਰ ਵਿਰੁੱਧ ਕਰ ਰਹੇ ਸੀ, ਉਹੀ ਗੱਲਾਂ ਅੱਜ ਹੁਣ ਉਹ ਆਪਣੇ ਵਿਰੁੱਧ ਕਰਵਾ ਰਹੇ ਨੇ ਸਾਡੇ ਮੁਲਾਜ਼ਮਾਂ ਤੋਂ, ਆਮ ਜਨਤਾ ਤੋਂ। ਤਾਂ ਉਹਨਾਂ ਜਿਹੜੀਆਂ ਹੁਣ ਮੀਟਿੰਗਾਂ ਹੁੰਦੀਆਂ, ਉਹਨਾਂ ਦੇ ਵਿੱਚ ਵੀ ਸਾਨੂੰ ਇਹ ਹੈ ਵੀ ਕੋਈ ਵੀ ਐਦਾਂ ਮਤਲਬ ਪੂਰੀ ਤਰ੍ਹਾਂ ਮਤਲਬ ਸਾਨੂੰ ਰਾਹ ਨਹੀਂ ਮਿਲ ਰਿਹਾ, ਕੋਈ ਲਾਰੇ ਦੇ ਲਾਰੇ ਲਾਰੇ ਦੇ ਲਾਰੇ ਲੱਗ ਰਹੇ ਨੇ। ਸੋ ਅਸੀਂ ਤਾਂ ਇਹੀ ਚਾਹੁੰਦੇ ਵੀ ਸਾਨੂੰ ਹੁਣ ਕੋਈ ਲਾਰਾ ਨਾ ਲਾਇਆ ਜਾਵੇ, ਅਸੀਂ ਓਨਾ ਚਿਰ ਡਟੇ ਰਹਾਂਗੇ ਜਿੰਨਾ ਚਿਰ ਸਾਨੂੰ ਪੱਕਾ ਮਤਲਬ ਸਾਨੂੰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ।
ਕਦੇ ਸੋਚਿਆ ਸੀ ਇੰਨੀ ਪੜ੍ਹਾਈ ਕਰਕੇ ਨੌਕਰੀ ਵੀ ਹਾਸਲ ਹੋ ਜਾਏਗੀ ਤੇ ਫਿਰ ਵੀ ਧਰਨੇ ਤੇ ਬੈਠਣਾ ਪਏਗਾ?
ਨਹੀਂ, ਕਦੇ ਵੀ ਨਹੀਂ ਸੋਚਿਆ ਸੀ। ਦੇਖਿਆ ਜਾਵੇ ਤਾਂ ਅਸੀਂ ਸਰਕਾਰਾਂ ਮਤਲਬ ਸਾਨੂੰ ਇਹ ਲੱਗਦਾ ਹੁਣ ਸ਼ਾਇਦ ਉਹ ਸਰਕਾਰਾਂ ਹੀ ਚੰਗੀਆਂ ਸੀ ਜੋ ਪੁਰਾਣੀ ਪੈਨਸ਼ਨ ਦੇ ਰਹੀ ਸੀ, ਕਦੇ ਡੀਏ ਦੀ ਕਿਸ਼ਤ ਨਹੀਂ ਖੜੀ ਸੀ। ਸੋ ਸਾਨੂੰ ਤਾਂ ਉਮੀਦ ਵੀ ਨਹੀਂ ਸੀ, ਉਮੀਦ ਤੋਂ ਪਰੇ ਆ। ਅਸੀਂ ਤਾਂ ਭਗਵੰਤ ਮਾਨ ਸਰਕਾਰ ਨੂੰ ਇੰਨੀ ਉਮੀਦ ਨਾਲ ਲੈ ਕੇ ਆਏ ਸੀ ਵੀ ਕਦੇ ਉਹ ਸੋਚਿਆ ਵੀ ਨਹੀਂ ਸੀ। ਸੋ ਅਸੀਂ ਤਾਂ ਫਿਲਹਾਲ ਇਹੀ ਕਹਾਂਗੇ, ਅਸੀਂ ਓਨਾ ਚਿਰ ਡਟੇ ਰਹਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਜਦਵਿੰਦਰ, ਲੰਬੇ ਸਮੇਂ ਤੋਂ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਤੇ ਲੋਕ ਵੀ ਖੱਜਲ ਹੋ ਰਹੇ ਨੇਗੇ।
ਹਾਂਜੀ, ਦੇਖੋ, ਜਿਹੜਾ ਸਾਡਾ ਇਹ ਹੜਤਾਲ ਚੱਲ ਰਹੀ ਹੈ, ਇਹ ਸਾਡਾ ਸ਼ੌਕ ਨਹੀਂ, ਸਾਡੀ ਮਜਬੂਰੀ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਸਾਡੀ ਹੱਕੀ ਮੰਗਾਂ ਗੀਆਂ, ਸਾਡੇ ਹੱਕ ਹੈਗੇ, ਉਹ ਸਾਨੂੰ ਦਿੱਤੇ ਜਾਣ ਤੇ ਸਾਨੂੰ ਵੀ ਇਹ ਹੈ ਵੀ ਅਸੀਂ ਆਪਣੀਆਂ ਸੀਟਾਂ ਤੇ ਜਾ ਕੇ ਕੰਮ ਕਰੀਏ। ਪਰ ਅਸੀਂ ਕਿਸੇ ਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ, ਪਰ ਜਦੋਂ ਸਾਡੀ ਸਰਕਾਰ ਗੱਲ ਸੁਣ ਨਹੀਂ ਰਹੀ ਤਾਂ ਸਾਨੂੰ ਇਹ ਮਜਬੂਰੀ ਵਸ ਕਰਨਾ ਪੈ ਰਿਹਾ, ਕਿਉਂਕਿ ਇਹ ਉਹੀ ਸਰਕਾਰ ਹੈ। ਸਾਡਾ ਦੋ ਹਜ਼ਾਰ ਇੱਕੀ ਦੇ ਵਿੱਚ ਪਟਿਆਲੇ ਧਰਨਾ ਲੱਗਿਆ ਸੀ ਪੁਰਾਣੀ ਪੈਨਸ਼ਨ ਬਹਾਲੀ ਸੰਬੰਧੀ, ਉੱਥੇ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਸ਼ਮੂਲੀਅਤ ਕੀਤੀ ਸੀ, ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਜਦੋਂ ਸਾਡੀ ਸਰਕਾਰ ਆਏਗੀ ਪਹਿਲੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਏਗੀ। ਸਾਨੂੰ ਸਰਕਾਰ ਨਾਲ ਹਮਦਰਦੀ ਸੀ, ਅਸੀਂ ਬੜੇ ਜੋਸ਼ ਨਾਲ, ਬੜਾ ਸਾਨੂੰ ਇਹ ਸੀਗਾ ਵੀ ਇਹ ਸਰਕਾਰ ਸਾਡੇ ਮੁਲਾਜ਼ਮਾਂ ਦੇ ਹਿਤੈਸ਼ੀ ਹੋਊਗੀ, ਸਾਡੇ ਹੱਕਾਂ ਨੂੰ ਪੂਰੀ ਕਰੂਗੀ, ਪਰ ਸਾਨੂੰ ਹੁਣ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਸ ਸਰਕਾਰ ਨੇ ਸਾਨੂੰ ਹੱਕ ਤਾਂ ਕੀ ਦੇਣੇ ਸੀ, ਸਾਡੇ ਸਗੋਂ ਹੱਕ ਵੀ ਖੋਹ ਲਏ ਹੈ।
ਘਰ ਘਰ ਰੋਜ਼ਗਾਰ ਦੀ ਗੱਲ ਹੁੰਦੀ ਆ, ਕਦੀ ਨੌਕਰੀਆਂ ਦੀ ਗੱਲ ਹੁੰਦੀ ਆ, ਕੋਈ ਵੀ ਪਾਰਟੀ ਹੋਵੇ, ਪਰ ਸੱਤਾ ਤੋਂ ਬਾਅਦ ਜਿਹੜਾ ਉਸੇ ਤਰ੍ਹਾਂ ਦੇਖਿਆ ਜਾਂਦਾ, ਚਾਹੇ ਬੇਰੁਜ਼ਗਾਰ ਹੋਣ ਜਾਂ ਮੁਲਾਜ਼ਮ ਹੋਣ, ਸੜਕਾਂ ਤੇ ਦੇਖਦੇ ਨੇ।
ਬਿਲਕੁਲ, ਇਹ ਜਿਹੜੇ ਸਰਕਾਰ ਜਦੋਂ ਸੱਤਾ ਦੇ ਵਿੱਚ ਹੁੰਦੀ ਹੈ ਉਦੋਂ ਹੋਰ ਰੂਪ ਹੁੰਦਾ ਹੈ, ਜਦੋਂ ਪਹਿਲਾਂ ਹੁੰਦੀ ਹੈ ਤਾਂ ਉਦੋਂ ਉਹ ਹਮਦਰਦੀ ਲੈ ਕੇ ਲੋਕਾਂ ਨਾਲ ਲੁਭਾਵਣੇ ਵਾਅਦੇ ਕਰਕੇ, ਝੂਠੇ ਵਾਅਦੇ ਕਰਕੇ ਸੱਤਾ ਪ੍ਰਾਪਤ ਕਰ ਲੈਂਦੀ ਹੈ। ਇਹ ਸਰਕਾਰ ਨੇ ਵੀ ਉਸੇ ਤਰ੍ਹਾਂ ਕੀਤਾ ਹੈ, ਕਿਉਂਕਿ ਅਸੀਂ ਪੁਰਾਣੀਆਂ ਸਰਕਾਰਾਂ ਤੋਂ ਇੰਨੇ ਅੱਕ ਚੁੱਕੇ ਸੀ, ਥੱਕ ਚੁੱਕੇ ਸੀ। ਸਾਨੂੰ ਇਹ ਸੀਗਾ ਵੀ ਇਹ ਨਵੀਂ ਸਰਕਾਰ ਆਊਗੀ, ਇਹ ਮੁਲਾਜ਼ਮ ਹਿਤੈਸ਼ੀ ਹੋਊਗੀ, ਕਿਸਾਨ ਹਿਤੈਸ਼ੀ ਹੋਊਗੀ, ਮਜ਼ਦੂਰ ਹਿਤੈਸ਼ੀ ਹੋਊਗੀ, ਇਹ ਕਿਤੇ ਨਾ ਕਿਤੇ ਸਾਡੀ ਸਰਕਾਰ ਹੋਊਗੀ, ਸਾਡੇ ਆਮ ਲੋਕਾਂ ਦੀ ਸਰਕਾਰ ਹੋਊਗੀ, ਸਾਡੇ ਲਈ ਕੰਮ ਕਰੇਗੀ। ਪਰੰਤੂ ਬਿਲਕੁਲ ਜਿਹੜਾ ਵਿਪਰੀਤ ਹੋ ਰਿਹਾ, ਸਭ ਕੁਝ ਉਲਟ ਹੋ ਰਿਹਾ। ਇਹ ਸਰਕਾਰ ਨੇ ਸਾਡੀਆਂ ਮੰਗਾਂ ਤਾਂ ਕੀ ਮੰਨੀਆਂ ਸੀਗੀਆਂ, ਉਲਟਾ ਸਾਡੇ ਜਿਹੜੇ ਮੀਟਿੰਗ ਦਾ ਟਾਈਮ ਵੀ ਨਹੀਂ ਦੇ ਰਹੀ, ਸਿਰਫ ਲਾਰੇਬਾਜ਼ੀ ਕਰ ਰਹੀ ਹੈ, ਸਿਰਫ ਐਡਵਰਟਾਈਜ਼ਮੈਂਟ ਕਰ ਰਹੀ ਹੈ, ਸਿਰਫ ਇਸ਼ਤਿਹਾਰਾਂ ਦੇ ਵਿੱਚ ਦਿਖਾ ਰਿਹਾ, ਪਰ ਗਰਾਊਂਡ ਲੈਵਲ ਤੇ ਅਜੇ ਤੱਕ ਕੁਝ ਵੀ ਨਹੀਂ ਹੋ ਰਿਹਾ।
ਅੱਜ ਦਾ ਕੀ ਪ੍ਰੋਗਰਾਮ ਜਿਹੜਾ ਜਥੇਬੰਦੀ ਵੱਲੋਂ ਲਿਖਿਆ ਤੇ ਅਗਲੀ ਕੀ ਰਣਨੀਤੀ ਹੋਏਗੀ?
ਸਾਡਾ ਜਿਹੜਾ ਅੱਜ ਦਾ ਅਰਥੀ ਫੂਕ ਮੁਜ਼ਾਹਰਾ। ਅੱਜ ਅਸੀਂ ਬੜੇ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਅਸੀਂ ਮੁੱਖ ਮੰਤਰੀ ਦੀ ਜਿਹੜਾ ਅਸੀਂ ਅਰਥੀ ਫੂਕਣ ਜਾ ਰਹੇ ਹਾਂ ਔਰ ਇਸ ਤੋਂ ਅਗਲੇ ਦੋ ਦਿਨ ਜਿਹੜਾ ਪੂਰੇ ਪੰਜਾਬ ਦੇ ਵਿੱਚ ਸਮੂਹਿਕ ਛੁੱਟੀ ਲਈ ਜਾਵੇਗੀ ਮਿਨਿਸਟਰ ਕਾਮਿਆਂ ਵੱਲੋਂ। ਦੋ ਦਿਨ ਪੂਰੀ ਤਰ੍ਹਾਂ ਜਿਹੜੇ ਦਫ਼ਤਰ ਖਾਲੀ ਹੋਣਗੇ, ਕੋਈ ਵੀ ਦਫ਼ਤਰ 'ਚ ਹਾਜ਼ਰ ਨਹੀਂ ਹੋਵੇਗਾ। ਉਸ ਤੋਂ ਬਾਅਦ ਜਿਹੜੀ ਸੋਲਾਂ ਤਰੀਕ ਦੀ ਸਾਡੀ ਮੀਟਿੰਗ ਹੈਗੀ, ਉਹਦੇ ਵਿੱਚ ਅਗਲੀ ਜਿਹੜੀ ਰਣਨੀਤੀ ਘੜੀ ਜਾਊਗੀ ਤੇ ਉਸ ਫੈਸਲੇ ਨੂੰ ਇਨ ਬਿਨ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇਗਾ।
ਕੀ ਕਹੋਗੇ ਜੀ, ਕਿਸਾਨ ਜਥੇਬੰਦੀ ਅਕਸਰ ਦੇਖਿਆ ਜਾਂਦਾ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਡਟਦੀ ਆ, ਤਾਂ ਹੁਣ ਜਿਹੜਾ ਮੁਲਾਜ਼ਮਾਂ ਦੇ ਹੱਕ 'ਚ ਅੱਜ ਜਿਹੜਾ ਤੁਸੀਂ ਨਾਅਰਾ ਮਾਰਿਆ?
ਦੇਖੋ ਜੀ, ਅੱਜ ਅਸੀਂ ਇੱਥੇ ਆਏ ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜੋ ਮਨਜੀਤ ਸਿੰਘ ਧਨੇਰ ਦੀ ਅਗਵਾਈ 'ਚ ਚੱਲ ਰਹੀ ਹੈ। ਅਸੀਂ ਇਹ ਜੋ ਮੁਜ਼ਾਹਰਾ ਹੋ ਰਿਹਾ ਹੈ ਇਸ ਦੀ ਹਮਾਇਤ ਦੇ ਵਿੱਚ ਆਏ ਹਾਂ, ਕਿਉਂਕਿ ਕਿਸਾਨ ਜਥੇਬੰਦੀ ਕਦੀ ਵੀ ਜਿੱਥੇ ਕਿਸੇ ਦੇ ਹੱਕਾਂ ਦੇ ਉੱਤੇ ਡਾਕਾ ਪੈਂਦਾ ਉੱਥੇ ਅਸੀਂ ਖੜਦੇ ਹਾਂ, ਚਾਹੇ ਉਹ ਮਜ਼ਦੂਰ ਹੋਵੇ, ਮੁਲਾਜ਼ਮ ਹੋਵੇ, ਅਸੀਂ ਇਹ ਕਦੇ ਵੀ ਨਹੀਂ ਵਿਤਕਰਾ ਕੀਤਾ। ਗੱਲ ਇਹ ਹੈ ਕਿ ਅੱਜ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਉਹ ਨੇਗੀਆਂ ਜਿਹੜੀਆਂ ਇਹਨਾਂ ਨੇ ਪਹਿਲਾਂ ਲੜ ਕੇ ਸੰਘਰਸ਼ਾਂ ਤੋਂ ਹੀ ਪ੍ਰਾਪਤ ਕੀਤੀਆਂ ਸੀ। ਅੱਜ ਉਹਨਾਂ ਮੰਗਾਂ ਦੇ ਉੱਤੇ ਡਾਕਾ ਵੱਜ ਰਿਹਾ ਹੈ ਤੇ ਇਸ ਕਰਕੇ ਅਸੀਂ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜੋ ਮਨਜੀਤ ਸਿੰਘ ਧਨੇਰ ਦੀ ਅਗਵਾਈ ਦੇ ਵਿੱਚ ਹੈ, ਇਹਨਾਂ ਦੀ ਹਮਾਇਤ ਦੇ ਲਈ ਆਏ ਹਾਂ। ਤੇ ਜੋ ਇਹ ਸਰਕਾਰ ਹੈ, ਕਿਉਂਕਿ ਸਰਕਾਰ ਨੇ ਇਹਨਾਂ ਦੇ ਨਾਲ ਵਾਰ-ਵਾਰ ਮੀਟਿੰਗਾਂ ਕਰਕੇ ਜਦੋਂ ਭਰੋਸੇ ਦੇ ਵਿੱਚ ਲੈ ਕੇ ਤੇ ਉਸ ਤੋਂ ਬਾਅਦ ਦੇ ਵਿੱਚ ਭਰੋ ਬੇਭਰੋਸਗੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਹਰੇਕ ਦਾ ਮਨ ਟੁੱਟਦਾ। ਅੱਜ ਇਹ ਜੋ ਨਿਰਾਸ਼ ਬੈਠੇ ਨੇ ਤੇ ਅੱਜ ਸਰਕਾਰ ਨੂੰ ਚਾਹੀਦਾ ਕਿ ਫੌਰੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕੀਤਾ ਜਾਵੇ ਤੇ ਇਹਨਾਂ ਦੀ ਜਿਹੜੀ ਪੈਨਸ਼ਨ ਆ ਉਹਨੂੰ ਬਹਾਲ ਕੀਤਾ ਜਾਵੇ। ਤੇ ਜੋ ਲੋਕਾਂ ਦੀ ਖੱਜਲ ਖੁਆਰੀ ਹੈ, ਕਿਉਂਕਿ ਸਰਕਾਰ ਦੀ ਜੋ ਨਵੀਂ ਨੀਤੀ ਬਣੀ ਹੋਈ ਹੈ ਕਿ ਲੋਕਾਂ ਨੂੰ ਸਿਸਟਮ ਦੇ ਖਿਲਾਫ ਕਰਕੇ ਕਿ ਇਹਨਾਂ ਦੇ ਵਿਰੋਧ ਦੇ ਵਿੱਚ ਖੜਾ ਕੀਤਾ ਜਾਵੇ, ਅਸੀਂ ਉਹ ਕਦਾਚਿਤ ਨਹੀਂ ਹੋਣ ਦੇਵਾਂਗੇ ਤੇ ਲੋਕਾਂ ਨੂੰ ਨਾਲ ਇਹਨਾਂ ਦੇ ਲੈ ਕੇ ਤੇ ਇਸ ਸੰਘਰਸ਼ ਦੇ ਵਿੱਚ ਉਹਨਾਂ ਨੂੰ ਵੀ ਬਿਠਾਵਾਂਗੇ।
ਆਮ ਆਦਮੀ ਪਾਰਟੀ ਕਹਿੰਦੇ ਸੀ ਆਮ ਲੋਕਾਂ ਦੀ ਪਾਰਟੀ ਆ, ਪਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਹਰ ਵਰਗ ਸੜਕਾਂ ਤੇ ਬੈਠਾ ਗਿਆ। ਕਿਵੇਂ ਦੇਖਦੇ ਹੋ, ਲੋਕ ਖੱਜਲ ਹੋ ਰਹੇ ਆ, ਮੁਲਾਜ਼ਮ ਹੜਤਾਲ ਤੇ ਨੇ?
ਦੇਖੋ ਜੀ, ਇਸ਼ਤਿਹਾਰਾਂ ਦੀ ਸਰਕਾਰ ਸੀ, ਇਸ਼ਤਿਹਾਰਬਾਜ਼ੀ ਅੱਜ ਤੱਕ ਜਿੰਨਾ ਵੀ ਭਗਵੰਤ ਮਾਨ ਦਾ ਜੇ ਅਸੀਂ ਪਿਛੋਕੜ ਦੇਖੀਏ ਤਾਂ ਉਸ ਨੇ ਹਮੇਸ਼ਾ ਹੀ ਸਿਸਟਮ ਨੂੰ ਭੰਡ ਕੇ ਅੱਗੇ ਆਇਆ, ਲੋਕਾਂ ਨੇ ਉਸ ਤੇ ਵਿਸ਼ਵਾਸ ਕੀਤਾ। ਦਿੱਲੀ ਘੋਲ ਦੇ ਵਿੱਚ ਜੋ ਕਿਉਂਕਿ ਇਹ ਸੱਤਾ ਦੇ ਵਿੱਚ ਨਹੀਂ ਆਏ ਸੀ ਤਾਂ ਇਹਨਾਂ ਨੇ ਲੋਕਾਂ ਨੂੰ ਖਾਬ ਦਿਖਾਇਆ ਕਿ ਇੱਕ ਬਦਲਾਅ ਹੈ, ਕਿ ਇਸ ਬਦਲਾਅ ਨੂੰ ਤੁਸੀਂ ਮਤਲਬ ਅਪਣਾਓ, ਤੇ ਲੋਕ ਉਸ ਬਦਲਾਅ ਵੱਲ ਵਧੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਵਾਰ-ਵਾਰ ਜਦੋਂ ਲਾਰੇ ਲਾਉਂਦੀਆਂ ਸੀ ਤਾਂ ਲੋਕ ਉਹਨਾਂ ਤੋਂ ਨਿਰਾਸ਼ ਹੋ ਕੇ ਇਸ ਬਦਲਾਅ ਵੱਲ ਗਏ ਸੀ, ਪਰ ਇਹ ਬਦਲਾਅ ਨਹੀਂ ਸੀ, ਅਸਲ ਦੇ ਵਿੱਚ ਲੋਕਾਂ ਨੂੰ ਲੁੱਟਿਆ ਗਿਆ। ਤੇ ਜਿਹੜੀ ਉਹ ਇਸ਼ਤਿਹਾਰਬਾਜ਼ੀ ਸੀ ਉਹ ਅੱਜ ਅਖਬਾਰਾਂ ਦੇ ਵਿੱਚ ਦੇਖੀਏ ਤਾਂ ਚਾਹੇ ਅਸੀਂ ਫਲੈਕਸ ਬੋਰਡਾਂ ਤੇ ਦੇਖੀਏ, ਉਹ ਇਸ਼ਤਿਹਾਰਬਾਜ਼ੀ ਹੋ ਰਹੀ ਹੈ, ਹੋਰ ਕੁਛ ਨਹੀਂ। ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਉਹਨਾਂ ਦੇ ਉੱਤੇ ਅਮਲ ਨਹੀਂ ਕੀਤਾ ਜਾ ਰਿਹਾ। ਉਹ ਜੋ ਨਿਯੁਕਤੀ ਪੱਤਰ ਲੈ ਕੇ ਵੀ ਲੋਕ ਧਰਨਿਆਂ ਦੇ ਵਿੱਚ ਬੈਠੇ ਨੇ।
ਕਿਸਾਨ ਆਗੂਆਂ ਗੱਲ ਕੀਤੀ ਸੀ ਕਿਸਾਨ ਖੁਸ਼ਹਾਲ ਹੋਵੇਗਾ, ਮਜ਼ਦੂਰ ਖੁਸ਼ਹਾਲ ਹੋਵੇਗਾ, ਬੇਰੁਜ਼ਗਾਰੀ ਖਤਮ ਹੋਏਗੀ, ਨਸ਼ਾ ਖਤਮ ਹੋਏਗਾ। ਕਿੰਨਾ ਕੁਛ ਜਿਹੜਾ ਚੇਂਜ ਆਇਆਗਾ ਡੇਢ ਤੋਂ ਦੋ ਸਾਲ ਦੇ ਵਿੱਚ ਸਰਕਾਰ?
ਦੇਖੋ ਜੀ, ਕਿਸਾਨ ਦੀ ਜਿਹੜੀ ਖੁਸ਼ਹਾਲੀ, ਜੇ ਅਸੀਂ ਦੇਖੀਏ ਕਿ ਪੰਜਾਬ ਆ ਜਿਹੜਾ ਉਹ ਐਗਰੀਕਲਚਰ ਸਟੇਟ ਹੈ, ਤੇ ਜੇ ਇੱਥੇ ਕਿਸਾਨ ਨਹੀਂ ਰਹੂਗਾ ਤਾਂ ਇਸ ਦਾ ਮਤਲਬ ਇਹ ਹੈ ਕਿ ਇਹ ਸਟੇਟ ਕਦਾਚਿਤ ਵੀ ਪੰਜਾਬ ਨਹੀਂ ਰਹੂਗਾ।
ਪੰਜਾਬ ਦੀ ਜਿਹੜੀ ਧਰਤੀ ਦੀ ਅਸੀਂ ਗੱਲ ਕਰਦੇ ਹਾਂ। ਤਾਂ ਜਿਹੜੀ ਗੱਲ ਅਸੀਂ ਹੁਣ ਕਰ ਰਹੇ ਹਾਂ ਕਿ ਖੁਸ਼ਹਾਲੀ ਦੀ, ਕਿਉਂਕਿ ਜਿਹੜੀ ਖੇਤੀ ਨੀਤੀ ਦੇ ਲਈ ਸਾਡੀਆਂ ਮੀਟਿੰਗਾਂ ਸਰਕਾਰ ਨਾਲ ਹੋਈਆਂ, ਉਹ ਖੇਤੀ ਨੀਤੀ ਅੱਜ ਇਹਨਾਂ ਨੇ ਅਮਰੀਕਾ ਦੀ ਕੰਪਨੀ ਹੈ, ਉਸ ਨੂੰ ਇਹਨਾਂ ਨੇ ਖੇਤੀ ਨੀਤੀ ਕਹਿਤਾ ਕਿ ਤੁਸੀਂ ਬਣਾਓ, ਜਿਹੜੀ ਕਿ ਇੱਕ ਅਸੀਂ ਕਹੀਏ ਸਾਮਰਾਜੀ ਮੁਲਕ ਦੀ ਕੰਪਨੀ ਹੈ, ਜਿਹੜੀ ਸਾਮਰਾਜੀ ਮੁਲਕ ਦੇ ਵਿੱਚ ਚਾਰ ਸੌ ਤੇਈ ਏਕੜ ਜ਼ਮੀਨ ਇੱਕ ਕਿਸਾਨ ਨੂੰ ਆਉਂਦੀ ਹੈ, ਜੇ ਉਹ ਖੁਸ਼ਹਾਲ ਨਹੀਂ ਹੈ ਤਾਂ ਇੱਥੇ ਜਿਹੜਾ ਇੱਕ ਡੇਢ ਏਕੜ ਵਾਲਾ ਕਿਸਾਨ ਆ ਉਹ ਕਦੇ ਵੀ ਖੁਸ਼ਹਾਲ ਨਹੀਂ ਹੋ ਸਕਦਾ, ਨਾ ਹੀ ਉਸ ਦੇ ਨੀਤੀ ਉਸ ਦੇ ਪੱਖੀ ਹੋਊਗੀ। ਤੇ ਜਿਹੜੀ ਗੱਲ ਰੁਜ਼ਗਾਰ ਦੀ ਹੈ, ਰੁਜ਼ਗਾਰ ਦੀ ਤੁਸੀਂ ਦੇਖਿਆ ਕਿ ਹਰ ਇੱਕ ਵਰਗ ਅੱਜ ਸੜਕਾਂ ਤੇ ਆਇਆ ਹੋਇਆ। ਤੇ ਜਿਹੜੀ ਨਸ਼ਾ ਮੁਕਤੀ ਦੀ ਸੀ, ਨਸ਼ਾ ਮੁਕਤੀ ਕਦੇ ਵੀ ਗੁਰਦੁਆਰਿਆਂ ਦੇ ਵਿੱਚ ਅਰਦਾਸ ਕਰਕੇ ਉਹ ਇੱਕ ਸੜਕ ਜੋ ਲੋਕਾਂ ਨੂੰ ਇੱਕ ਠੱਗਿਆ, ਕਿਉਂਕਿ ਅਰਦਾਸ ਕਰਕੇ ਨਹੀਂ, ਅਸਲ ਦੇ ਵਿੱਚ ਗਰਾਊਂਡ ਦੀ ਜਿਹੜੀ ਰਿਐਲਿਟੀ ਅੱਜ ਵੀ ਲੋਕ ਮਰ ਰਹੇ ਨੇ, ਜਿਹੜੇ ਨੌਜਵਾਨ ਨੇ ਉਹ ਖੁਦਕੁਸ਼ੀਆਂ ਕਰ ਰਹੇ ਨੇ, ਜਾਂ ਨੌਜਵਾਨ ਇੱਥੋਂ ਨਿਰਾਸ਼ ਹੋ ਕੇ ਰੁਜ਼ਗਾਰ ਨਹੀਂ ਮਿਲ ਰਿਹਾ, ਉਸ ਤੋਂ ਨਿਰਾਸ਼ ਹੋ ਕੇ ਬਾਹਰ ਦਾ ਰੁਖ ਕਰ ਰਹੇ ਨੇ। ਇਸ ਕਰਕੇ ਕਿ ਸਰਕਾਰ ਦਾ ਕੋਈ ਬਦਲਾਅ ਨਹੀਂ, ਉਹੀ ਕੁਛ ਚੱਲ ਰਿਹਾ ਜੋ ਪਿਛਲੀਆਂ ਸਰਕਾਰਾਂ ਵੇਲੇ ਚੱਲਿਆ ਸੀ, ਉਸ ਤੋਂ ਵੀ ਵੱਧ ਕੇ ਅੱਜ ਇਸ਼ਤਿਹਾਰਬਾਜ਼ੀ ਤੇ ਖਰਚ ਹੋ ਰਿਹਾ। ਹੋਰ ਇਸ ਤੋਂ ਬਾਅਦ ਜੇ ਪੰਜਾਬ ਦੀ ਖੁਸ਼ਹਾਲੀ ਦੀ ਗੱਲ ਕਰੀਏ ਕੁਛ ਨਹੀਂ।
ਬਿਲਕੁਲ, ਮਿਨਿਸਟਰੀਅਲ ਕਾਮਿਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ ਤੇ ਅੱਜ ਜਿਹੜਾ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉੱਥੇ ਉਹਨਾਂ ਮੰਗ ਕੀਤੀ ਹੈ ਕਿ ਉਹਨਾਂ ਦੀਆਂ ਮੰਗਾਂ ਵੱਲ ਸਰਕਾਰ ਧਿਆਨ ਦੇਵੇ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਖਿਲਾਫ ਹੋਰ ਤਿੱਖਾ ਸੰਘਰਸ਼ ਕਰਨ ਦੇ ਲਈ ਮੁਲਾਜ਼ਮ ਮਜਬੂਰ ਹੋਣਗੇ। ਅਮਰਜੀਤ ਸਿੰਘ, Punjab Tak, Mansa.